ਡਰਾਈਵਰ ਲਾਈਨ ਦੇ ਵਿੱਚ ਰਿਹਾ, ਸੌ ਰੁਪਏ ਨੂੰ ਇੱਕ ਲੀਟਰ ਮਿਲ ਜਾਂਦਾ ਸੀ, ਜਿਹੜਾ ਅੱਜ ਸੱਤ ਹਜ਼ਾਰ ਨੂੰ ਦਿੰਦੇ ਨੇ। ਉਹ ਮਤਲਬ ਕੀ ਹੈ, ਇਹ ਆਪਦਾ ਸਮਾਨ ਪਿੱਛੋਂ ਮੰਗਾਉਂਦੇ ਆ, ਉਸ ਨੂੰ ਬਲੌਕ ਕਰ ਲੈਂਦੇ ਆ। ਮਗਰ ਹੁਣ ਜਿਹੜੇ ਵਿਚਾਰੇ ਲੱਗੇ ਆ ਪੰਜਾਹ ਪੰਜਾਹ ਸਾਲ ਦੇ, ਉਹ ਹੁਣ ਗੋਲੀਆਂ ਤੇ ਤਾਂ ਉਹ ਅਸਰ ਨਹੀਂ ਕਰਦੀਆਂ।
ਕੀ ਲੱਗਦਾ, business ਕੀਤਾ ਜਾ ਰਿਹਾ ਇਹ ਜਾਂ ਫਿਰ ਹੋਰ ਕੁਝ?
ਕਿਉਂਕਿ ਜਦੋਂ ਇਹ ਵਰਤੋਂ ਇਲੈਕਸ਼ਨਾਂ ਲੜਦੇ ਆ, ਡੋਡੇ, ਫੀਮ, ਭੁੱਕੀ, ਇਹ ਸਭ ਵਰਤਾਉਂਦੇ ਆ। ਉਹਨਾਂ ਦਿਨਾਂ ਦੇ ਵਿੱਚ ਮਹੀਨੇ ਦੋ ਮਹੀਨੇ ਜਿਹੜੇ ਨਵੀਂ ਉਮਰ ਦੇ ਮੁੰਡੇ ਆ, ਉਹ ਵੀ ਇਸ ਦਾ ਸਵਾਦ ਸਵਾਦ ਦੇ ਵਿੱਚ ਉਹਨਾਂ ਨੂੰ ਲਾ ਦਿੰਦੇ, ਮਗਰ ਉਹਨਾਂ ਨੂੰ ਬਾਅਦ ਨਹੀਂ ਪੁੱਛਦੇ। ਉਹ ਫਿਰ ਸਸਤਾ ਥੋੜ੍ਹੇ ਜਿਹੇ ਪੈਸੇ ਮਿਲਦੇ ਜਿਹੜੇ ਘਰੋਂ ਸੌ ਦੋ ਸੌ ਮਿਲ ਗਿਆ, ਉਹਦੇ ਕੈਪਸੂਲ ਲੈ ਲਏ, ਉਹਦੀਆਂ ਗੋਲੀਆਂ ਲੈ ਲਈਆਂ, ਸ਼ੀਸ਼ੀਆਂ ਲੈ ਲਈਆਂ, ਉਸ ਤੋਂ ਵੱਧ ਵੱਧ ਚਿੱਟੇ ਤੇ ਜਾਂਦੇ। ਕਿਉਂਕਿ ਮੈਂ ਪਿੰਡਾਂ 'ਚ ਰਹਿੰਦਾ, ਮੈਂ ਪਿੰਡਾਂ ਦੇ ਹਾਲਾਤ ਦੇਖੇ ਹੋਏ ਆ।
ਕੀ ਕਹਿਣਾ ਸਰ ਤੁਹਾਡਾ ਇਸ ਮਾਮਲੇ ਤੇ? ਖਸਖਸ ਦੀ ਖੇਤੀ, ਲੈਂਡ ਪੂਲਿੰਗ, ਬੜੇ ਮੁੱਦੇ ਨੇ ਪੰਜਾਬ ਦੇ ਜੋ ਸਤਾਈ ਦੇ ਵਿੱਚ ਚੱਕੇ ਜਾਣਗੇ ਉਹ ਚੋਣਾਂ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਮੈਂ ਪਹਿਲੀ ਗੱਲ ਤੇ ਮੈਂ ਖਸਖਸ ਦੀ ਖੇਤੀ ਹੈ, ਇਹ ਕੋਈ ਨਸ਼ਾ ਨਹੀਂ। ਫੀਮ ਆ ਜਿਹੜੀ, ਨਸ਼ਾ ਨਹੀਂ ਹੈ। ਦੇਖ, ਇਹ ਹਿੰਦੁਸਤਾਨ ਆ, ਇੰਡੀਆ ਜਿਹੜਾ, ਇਹ ਬਾਹਰੋਂ ਇੰਪੋਰਟ ਕਰ ਰਿਹਾ ਵੀ ਦਵਾਈਆਂ ਮੈਡੀਸਨ ਦੇ ਵਿੱਚ ਪੈਣ ਲਈ। ਅਸੀਂ ਆਮ ਸੁਣਦੇ ਹੁੰਦੇ ਸੀ ਛੋਟੇ ਹੁੰਦੇ ਵੀ ਬੱਚੇ ਦਾ ਜੇ ਕਿਸੇ ਨੂੰ ਕੋਈ ਛੋਟੇ ਛੋਟੇ ਬੱਚਿਆਂ ਨੂੰ ਥੋੜ੍ਹੀ ਜਿਹੀ ਫੀਮ ਦੇ ਦਿੰਦੇ ਸੀ, ਉਹ ਬੱਚੇ ਦਾ ਕੋਈ ਕੁਛ ਨਹੀਂ ਸੀ ਹੁੰਦਾ। ਠੀਕ ਹੈ, ਇਹ ਇਹ ਨਸ਼ਾ ਨਹੀਂ ਹੈ, ਇਹ ਇੱਕ ਜਿਹੜੀ ਡਰੱਗ ਆ ਤੁਹਾਡੇ ਆ ਜਾਂ ਤੁਹਾਡਾ ਚਿੱਟਾ, ਉਹਦਾ ਇੱਕ ਬਦਲਵਾਂ ਰੂਪ ਆ। ਅਗਰ ਇਹ ਪੰਜਾਬ ਦੇ ਵਿੱਚ ਅਲਾਉ ਹੋ ਜਾਵੇ ਤਾਂ ਮੈਂ ਆਪਦੇ ਦਾਅਵੇ ਨਾਲ ਕਹਿਣਾ, ਕਿਉਂਕਿ ਮੈਂ ਸਰਦਾਰ ਸਰਦਾਰਾ ਸਿੰਘ ਜੌਹਲ ਸਾਹਿਬ ਉਹਨਾਂ ਨੂੰ ਵੀ ਮਿਲਿਆ ਹੋਇਆ, ਮੈਂ ਆਪਦੇ ਦਾਅਵੇ ਨਾਲ ਕਹਿਣਾ ਵੀ ਕੋਈ ਵੀ ਕਿਸਾਨ ਬੇਸ਼ੱਕ ਦੋ ਕਿੱਲੇ ਵਾਲਾ ਵੀ ਹੈ ਨਾ, ਉਹ ਵੀ ਪ੍ਰਫੁੱਲਤ ਹੋਊਗਾ ਔਰ ਗੌਰਮੈਂਟ ਵੀ ਪ੍ਰਫੁੱਲਤ ਹੋਊਗੀ।
ਜੀ,
ਉਹ ਬੜੇ ਫਾਰਮੂਲੇ ਸਾਡੇ ਦੱਸੇ ਆ, ਡਾਕਟਰ ਰਣਜੀਤ ਸਿੰਘ ਸਾਹਨੇਵਾਲ ਤੋਂ ਆ, ਉਹ ਬਾਈ ਅੰਕੜੇ ਦਿੰਦੇ ਆ, ਜੱਗਾ ਸਿੰਘ ਮੁਕਤਸਰ ਤੋਂ ਆ, ਅਸੀਂ ਬੜੇ ਅੰਕੜੇ ਦਿੱਤੇ ਆ ਪੰਜਾਬ ਗੌਰਮੈਂਟ ਨੂੰ। ਪਰ ਉਹ 'ਚ ਗੱਲ ਕੀ ਹੈ, ਹੁੰਦੇ ਕਿਉਂ ਨਹੀਂ? ਇਹ ਦੇਖੋ, ਜਿੰਨੇ ਸਿਆਸੀ ਜਾਂ ਲੀਡਰ ਨੇ ਜਾਂ ਹੋਰ ਵਪਾਰੀ ਵਰਗ ਇਹਨਾਂ ਦੇ ਵਿੱਚ ਜੁੜਿਆ ਹੋਇਆ, ਉਹ ਨਹੀਂ ਚਾਹੁੰਦੇ ਕਿ ਵੀ ਇਹ ਫੀਮ ਡੋਡਿਆਂ ਦੇ ਠੇਕੇ ਖੁੱਲ੍ਹਣ ਜਾਂ ਖੇਤੀ ਹੋਵੇ। ਅੱਜ ਤੋਂ ਮੈਂ ਆਪ ਖੁਦ ਪਹਿਲੇ ਖਾਂਦਾ ਰਿਹਾ, ਮੈਂ ਡਰਾਈਵਰ ਲਾਈਨ ਦੇ ਵਿੱਚ ਰਿਹਾ, ਸੌ ਰੁਪਏ ਨੂੰ ਇੱਕ ਲੀਟਰ ਮਿਲ ਜਾਂਦਾ ਸੀ, ਜਿਹੜਾ ਅੱਜ ਸੱਤ ਹਜ਼ਾਰ ਨੂੰ ਦਿੰਦੇ ਨੇ। ਉਹ ਮਤਲਬ ਕੀ ਹੈ, ਇਹ ਆਪਦਾ ਸਮਾਨ ਪਿੱਛੋਂ ਮੰਗਾਉਂਦੇ ਆ, ਉਸ ਨੂੰ ਬਲੌਕ ਕਰ ਲੈਂਦੇ ਆ। ਮਗਰ ਹੁਣ ਜਿਹੜੇ ਵਿਚਾਰੇ ਲੱਗੇ ਆ ਪੰਜਾਹ ਪੰਜਾਹ ਸਾਲ ਦੇ, ਸੱਠ ਸੱਠ ਸਾਲ ਦੇ, ਚਾਲੀ ਚਾਲੀ ਸਾਲ ਦੇ, ਉਹ ਹੁਣ ਗੋਲੀਆਂ ਤੇ ਤਾਂ ਉਹ ਮਤਲਬ ਉਹਨਾਂ ਨੂੰ ਅਸਰ ਨਹੀਂ ਕਰਦੀਆਂ। ਜੇ ਉਹ ਖਾਂਦੇ ਆ ਤਾਂ ਉਹਨਾਂ ਨੂੰ ਸਾਈਡ ਇਫੈਕਟ ਤੁਹਾਡਾ ਲੀਵਰ ਦਾ, ਤੁਹਾਡਾ ਹੋਰ ਆ ਜਿਹੜੇ ਫੇਫੜਿਆਂ ਦਾ, ਇਹਨਾਂ ਸਾਰੇ ਬਿਮਾਰੀਆਂ ਦਾ ਲੋਕ।
ਕੀ ਕੀ ਲੱਗਦਾ ਸਰ, ਇੱਕ ਪਾਸੇ ਤਾਂ ਨਸ਼ੇ ਵਿਰੁੱਧ ਯੁੱਧ ਕਰਦੇ ਹੈ ਸਰਕਾਰਾਂ, ਹੈ ਨਾ, ਭਾਵੇਂ ਕੋਈ ਵੀ ਸਰਕਾਰ ਆਵੇ ਉਹ ਨਸ਼ਿਆਂ ਦਾ ਮੁੱਦਾ ਸਭ ਤੋਂ ਪਹਿਲਾਂ ਚੱਕਦੀ ਹੈ ਜਦੋਂ ਵੀ ਇਲੈਕਸ਼ਨ ਹੁੰਦੇ ਹੈ, ਤੇ ਦੂਸਰੇ ਪਾਸੇ ਸਿੰਥੈਟਿਕ ਨਸ਼ਾ ਜਿਸ ਦੇ ਨਾਲ ਨੌਜਵਾਨ ਦੀ ਮਰਨ ਦੀ ਗਿਣਤੀ ਸਭ ਤੋਂ ਜ਼ਿਆਦਾ ਹੁੰਦੀ ਪਈ ਹੈ। ਕੀ ਲੱਗਦਾ, business ਕੀਤਾ ਜਾ ਰਿਹਾ ਇਹ ਜਾਂ ਫਿਰ ਹੋਰ ਕੁਝ ਸਟ੍ਰੈਟਜੀ?
ਉਹੀ ਗੱਲ ਹੋ ਗਈ ਜੀ, ਕਿਉਂਕਿ ਜਦੋਂ ਇਹ ਵਰਤੋਂ ਇਲੈਕਸ਼ਨਾਂ ਲੜਦੇ ਆ, ਡੋਡੇ, ਫੀਮ, ਭੁੱਕੀ, ਇਹ ਸਭ ਵਰਤਾਉਂਦੇ ਆ। ਉਹਨਾਂ ਦਿਨਾਂ ਦੇ ਵਿੱਚ ਮਹੀਨੇ ਦੋ ਮਹੀਨੇ ਜਿਹੜੇ ਨਵੀਂ ਉਮਰ ਦੇ ਮੁੰਡੇ ਆ, ਉਹ ਵੀ ਇਸ ਦਾ ਸਵਾਦ ਸਵਾਦ ਦੇ ਵਿੱਚ ਉਹਨਾਂ ਨੂੰ ਲਾ ਦਿੰਦੇ, ਮਗਰ ਉਹਨਾਂ ਨੂੰ ਕੋਈ ਬਾਤ ਨਹੀਂ ਪੁੱਛਦੇ, ਉਹਨਾਂ ਦੀ ਬਾਤ ਨਹੀਂ ਪੁੱਛਦੇ। ਉਹ ਫਿਰ ਸਸਤਾ ਥੋੜ੍ਹੇ ਜਿਹੇ ਪੈਸੇ ਮਿਲਦੇ ਜਿਹੜੇ ਘਰੋਂ ਸੌ ਦੋ ਸੌ ਮਿਲ ਗਿਆ, ਉਹਦੇ ਕੈਪਸੂਲ ਲੈ ਲਏ, ਉਹਦੀਆਂ ਗੋਲੀਆਂ ਲੈ ਲਈਆਂ, ਸ਼ੀਸ਼ੀਆਂ ਲੈ ਲਈਆਂ, ਉਸ ਤੋਂ ਵੱਧ ਵੱਧ ਚਿੱਟੇ ਤੇ ਜਾਂਦੇ। ਕਿਉਂਕਿ ਮੈਂ ਪਿੰਡਾਂ 'ਚ ਰਹਿੰਦਾ, ਮੈਂ ਪਿੰਡਾਂ ਦੇ ਹਾਲਾਤ ਦੇਖੇ ਹੋਏ ਆ, ਤਕਰੀਬਨ ਆਹੀ ਹਰ ਇੱਕ ਪਿੰਡਾਂ ਦੇ ਵਿੱਚ ਇਹੀ ਪੋਜੀਸ਼ਨ।
ਸਤਾਈ ਦੀਆਂ ਚੋਣਾਂ 'ਚ ਕੀ ਲੱਗਦਾ ਹੈ ਸਰ ਐਤਕੀ? ਕਿਉਂਕਿ ਸਾਰੀਆਂ ਸਰਕਾਰਾਂ ਤੋਂ ਅੱਕ ਕੇ ਲੋਕਾਂ ਨੇ ਇੰਨਾ ਵੱਡਾ ਫਤਵਾ ਦਿੱਤਾ ਸੀਗਾ ਆਮ ਆਦਮੀ ਪਾਰਟੀ ਨੂੰ। ਇਸ ਤੋਂ ਲੋਕ ਜ਼ਿਆਦਾ ਮੈਂ ਦੇਖ ਰਹੀ ਹਾਂ, ਜਿੰਨਾ ਵੀ ਆਪਾਂ ਗਰਾਊਂਡ ਜ਼ੀਰੋ ਤੇ ਜਾ ਰਹੇ ਹਾਂ, ਲੋਕ ਕਾਫੀ ਕਲਪੇ ਹੋਏ ਦਿਖਾਈ ਦੇ ਰਹੇ ਨੇ। ਅੱਗੇ ਕੀ ਹੋਵੇਗਾ ਸਤਾਈ ਦੀਆਂ ਚੋਣਾਂ ਦੇ ਵਿੱਚ, ਕੀ ਲੱਗਦਾ ਤੁਹਾਨੂੰ, ਕਿਹੜੀ ਪਾਰਟੀ ਨੂੰ ਮੌਕਾ ਦਿੱਤਾ ਜਾਵੇਗਾ?
ਦੇਖੋ ਜੀ, ਮੇਰੇ ਆਪ ਦੇ ਅੰਦਾਜ਼ੇ ਆ, ਸਾਨੂੰ ਵੀ ਬੜੀ ਦੇਰ ਹੋ ਗਈ ਇਲੈਕਸ਼ਨ ਲੜਦਿਆਂ ਨੂੰ। ਮਾਨ ਸਾਹਿਬ ਸਾਹਿਬ ਅਸੀਂ ਇਕੱਠੇ ਪੀਪਲਜ਼ ਪਾਰਟੀ 'ਚ ਵੀ ਰਹੇ ਹਾਂ। ਆਉਣ ਵਾਲੀ ਸਤਾਈ ਦੇ ਵਿੱਚ ਕਿਸੇ ਇੱਕ ਪਾਰਟੀ ਦੀ ਸਰਕਾਰ ਬਣਨੀ ਹੋਈ।
ਕੀ ਲੱਗਦਾ ਨੌਜਵਾਨਾਂ ਨੂੰ ਖੜੇ ਹੋਣਾ ਚਾਹੀਦਾ ਹੈ?
ਬਿਲਕੁਲ ਬਿਲਕੁਲ। ਨੌਜਵਾਨਾਂ ਜਿਹੜੇ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਦੇ ਵਿੱਚ ਨੌਜਵਾਨ ਮੁੰਡੇ ਆ ਜਾਂ ਹੋਰ ਜਥੇਬੰਦੀਆਂ ਨੇ ਜਿਨ੍ਹਾਂ ਦੇ ਵਿੱਚ ਨੌਜਵਾਨ ਮੁੰਡੇ ਆ, ਹਰ ਇੱਕ ਡਿਪਾਰਟਮੈਂਟ ਨੇ, ਐਜੂਕੇਸ਼ਨ ਡਿਪਾਰਟਮੈਂਟ ਲਾਓ, ਹੈਲਥ ਹੈਲਥ ਲਾਓ, ਹੋਰ ਲਾਓ, ਉਹਦੇ ਵਿੱਚ ਮੁੰਡੇ ਹੈਗੇ ਆ ਜਿਹੜੇ ਪੜ੍ਹੇ ਲਿਖੇ ਆ, ਇਹ ਚੀਜ਼ ਨੂੰ ਮਤਲਬ ਕਿ ਸਮਝਦੇ ਆ ਚੀਜ਼ ਨੂੰ ਵੀ ਸਾਡੇ ਨਾਲ ਧੋਖਾ ਹੁੰਦਾ ਹਰ ਇੱਕ ਦਫਾ, ਇੰਨੇ ਸਾਲ ਹੋ ਗਏ ਸਾਡੇ ਨਾਲ ਧੋਖਾ ਹੁੰਦਾ ਹੁੰਦਾ, ਬੇਸ਼ੱਕ ਅਕਾਲੀ ਰਹੇ ਆ, congress ਰਹੀ ਆ, ਜਾਂ ਆਹ ਆ ਗਿਆ, ਇਹ ਵੀ ਹੁਣ ਸਾਡੇ ਨਾਲ ਧੋਖਾ ਹੀ ਹੁੰਦਾ। ਇਸ ਕਰਕੇ ਪਹਿਲੀ ਗੱਲ ਤਾਂ ਇਹ ਜਥੇਬੰਦੀਆਂ ਜਿੰਨੀਆਂ ਵੀ ਹੈਗੀਆਂ, ਕਿਸਾਨ ਯੂਨੀਅਨ ਦੇ ਜਿਹੜੇ ਯੂਥ ਆ ਤੇ ਐਜੂਕੇਸ਼ਨ ਡਿਪਾਰਟਮੈਂਟ ਦੇ, ਹੈਲਥ ਡਿਪਾਰਟਮੈਂਟ ਦੇ ਜਿਹੜੇ ਯੂਥ ਦੇ ਛੋਟੀਆਂ ਛੋਟੀਆਂ ਯੂਨੀਅਨਾਂ ਬਣਾਈਆਂ, ਉਹਨਾਂ ਦੇ ਵਿੱਚੋਂ ਆਪਦੇ ਲੀਡਰ ਕੱਢੋ, ਕੱਢ ਕੇ ਆਪਾਂ ਇੱਕ ਨਵਾਂ ਪੰਜਾਬ ਸਿਰਜੀਏ।